ਚੱਕੀ ਵਾਲਿਆਂ ਨੇ
ਮੀਤਾ ਚੱਕ ਹਾਂ ਚੱਕੀ ਵਾਲਿਆਂ ਦੇ ਵੱਜਦੇ ਆ ਅਸੀਂ।
ਚੱਕੀ ਲਾਈ ਸੀ।
ਸਾਡੇ ਲੱਗੀ ਰਹੀ ਚੱਕੀ ਵਾਲਾ।
ਕਿੰਨਾਂ ਦੇ ਵਾਸਤੇ ਆ ਬਈ ਤੁਸੀਂ? ਨਹੀਂ ਊਂ ਜਾਣੀ ਕਿ ਪੁੱਛਣਾ ਮੈਂ ਕਿਹਾ ਚੱਕੀ ਵਾਲੇ ਵਾਸਤੇ ਆ। ਠੀਕ ਹੈ
ਚੱਕ ਤੇ ਅੱਡੇ 'ਚ ਇੱਕ ਆਪਣਾ ਥਾਂ ਜਿੱਥੇ ਚੱਕੀ ਲੱਗੀ ਹੁੰਦੀ ਸੀ।
ਠੀਕ ਹੈ ਠੀਕ ਹੈ।
ਮਸ਼ਹੂਰ ਆ ਜਦੋਂ ਮਰਜ਼ੀ ਆਓ ਜਾਓ।
ਤੇ ਸਾਡੀ ਕੁੜੀ ਕਰਦੀ ਆ ਮੌਜ।
ਹੈਂ?
ਕੁੜੀ ਸਾਡੀ।
ਹਾਂ ਹਾਂ ਪੂਰੀ।
ਹੈਗਾ ਇਹ ਕਹੇ ਜਵਾਕ ਆ ਕੁੜੀ ਦੇ।
ਹੂੰ। ਪਤਾ ਨਹੀਂ ਮੈਂ ਉਹ ਜਵਾਕ ਨਹੀਂ ਪੁੱਛਿਆ ਉਹਨੂੰ।
ਹੈਗਾ
ਹੂੰ। ਉਹ ਤਾਂ ਊਂ ਮਿਲੀ ਸੀ ਮੈਨੂੰ ਉੱਥੇ।
ਹੈਗਾ
ਹੂੰ।
ਉਹਦਾ ਪਿਓ ਤੇ ਉਹਦਾ ਭਰਾ ਮਰ ਗਏ ਜੀ।
ਅੱਛਾ।
ਦਰਸ਼ਨ ਦੀ ਕੁੜੀ ਆ।
ਠੀਕ ਆ।
ਨਹੀਂ ਜਿਹੜੀ ਉਹ ਮਿਲੀ ਸੀ ਤੈਨੂੰ ਬਈ ਉਹਦਾ ਉਹ ਬੰਦੇ ਦੀ ਮਾਂ ਹੈ ਉਹਦਾ ਇੱਥੇ ਪਿੰਡ ਵਿਆਹੀ ਵੀ ਆ ਸਾਡੇ ਗਾਲਬ ਦੀ ਆ ਉਹ ਇੱਥੇ ਵਿਆਹੀ ਵੀ ਉਧਰ ਗਏ ਹੋਣਗੇ ਨਾ ਗਾਲਬ ਤੋਂ ਆਉਂਦੇ ਹੋਣ ਤਾਂ ਮਿਲਿਆ ਤੈਨੂੰ।
ਆ ਮੈਂ ਅੱਛਾ ਅੱਛਾ। ਠੀਕ ਹੈ। ਠੀਕ। ਹਾਂ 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 ਹਾਂ।
ਇੱਕ ਗਾਲਬ ਸਾਡੀ ਕੁੜੀ ਆ। ਮੇਰੀ ਭੂਆ।
ਇਹ ਤੇਰੀ ਮਤਲਬ ਭੂਆ ਲੱਗਦੀ।
ਭੂਆ ਲੱਗਦੀ ਤਾਏ ਦੀ ਕੁੜੀ ਭੂਆ ਲੱਗਦੀ ਉਹ।
ਅੱਛਾ ਅੱਛਾ।
ਹੂੰ।
ਮੌਜ ਕਰਦੀ ਆ ਪਾਲੀ ਚੱਲੀ ਜਾਂਦੇ
ਇਹ ਜਿਹੜਾ ਇਹ ਆਪਣਾ ਗੇਲਾ ਇਹ ਤੋਂ ਵੱਡੇ ਦਾ ਨਾਂ ਕੀ ਸੀ ਉਹਦਾ?
ਮੋਰਾ ਮੋ- ਮੋ- ਮੋਰਾ ਹਾਂ।
ਮੋਰ ਮੋਰਾ। ਇਹ ਨਾ ਅਸੀਂ ਉਦੋਂ ਇੱਥੇ ਆਏ ਸੀ ਭੋਗ ਤੇ।
ਹੂੰ ਹੂੰ।
ਤੇ ਉਹ ਦਿਆਲਪੁਰੇ ਵੀ ਰਿਸ਼ਤੇਦਾਰੀ ਹੈ ਨਾ ਉਹ ਜਿਹੜੀ ਇਹ ਮਾਸੀ ਕੋਈ ਕਹਿ ਦਿੰਦੇ ਸੀ ਅਸੀਂ ਇਹਨੂੰ ਗੇ ਮੰਦਰ ਮੰਦਰ ਹਾਂ ਹਾਂ ਹਾਂ।
ਮੰਦਰ ਆ ਉਹਦਾ ਨਾ ਮੰਦਰ ਮੋਰਾ ਕਹਿ ਦਿੰਦੇ ਆ। ਹਾਂ ਹਾਂ ਹਾਂ।
ਮੰਦਰ ਮੰਦਰ।
ਅੱਛਾ ਉਹ
ਉਦੋਂ ਅਸੀਂ ਇਹ ਭੋਗ ਤੇ ਆਏ ਸੀ ਤੇ ਦਿਆਲਪੁਰੇ ਤੋਂ ਵੀ ਆਏ ਸੀ ਤੇ ਮੇਰੇ ਮੈਂ ਉੱਥੇ ਵਿਆਹ ਕਰਕੇ ਤੇ ਰਿਸ਼ਤੇਦਾਰੀ ਆ।
ਹੂੰ ਹੂੰ।
ਇਹਦੀ ਆ ਮੰਦਰ ਹੋਣਿਆਂ ਦੀ ਉਹ ਉੱਥੇ ਮਾਸੀ ਆ ਸਾਡੇ ਪਿੰਡ।
ਕਿਹੜੇ ਬੰਦੇ ਦੇ?
ਆ ਜਿਹੜਾ ਮੈਂ ਮਿਸਤਰੀ ਆ ਉਹ।
ਮਿਸਤਰੀ ਮੰਦਰ ਪੱਕੀ ਸਾਰੀ ਦਾ।
ਅੱਛਾ ਹੈਗਾ।
ਮੁਖਤਿਆਰ ਦਾ ਮੁੰਡਾ।
ਹਮ, ਹੈਗਾ।
ਹੋਰ ਬੱਬੂ ਪੈ ਕਿਵੇਂ ਆ, ਰੱਖੇ ਪਸ਼ੂ ਪਸ਼ੂ ਹੁਣ?
ਪਸ਼ੂ ਹਾਂ ਰੱਖੇ ਆ ਪਸ਼ੂ।
ਉਹਨੇ ਦੁੱਧ ਦੱਧ ਕੋ
ਦੁੱਧ ਸੂਣ ਵਾਲੇ।
ਕੁਝ ਨਹੀਂ।
ਅੱਛਾ।
ਇੱਕ ਬੈੜ ਆ ਬਣਨ ਵਾਲੀ ਇੱਕ ਬਣੀ ਵੀ ਆ ਮਹੀਨਾ
ਚਾਹ ਚੂਹ ਹੋ ਜਾਂਦੀ ਹੈ
ਚਲੋ ਇੰਨਾ ਹੀ ਬੜਾ।
ਕੁ। ਦੋ ਕੁ ਮਹੀਨੇ ਰਹਿ ਗਏ।
ਪਸ਼ੂਆਂ 'ਚੋਂ ਫਾਇਦਾ ਵੀ ਹੈ ਨਹੀਂ ਗਾ ਸਾਡੇ ਏਰੀਏ ਵੇਖੇ ਰੱਖ ਕੇ ਬਹੁਤ ਰੱਖ ਰੱਖ ਕੇ ਵੇਖੇ।
ਉਹਨੇ ਫਾਇਦਾ ਤਾਂ ਹੈਗਾ ਤਾਂ ਹੈਗਾ।
ਹੈਂ?
ਉਹ ਮੁੱਲ ਪੀਣਾ ਕਿਹੜਾ ਸੌਖਾ ਹੈ?
ਐਂ।
ਮੁੱਲ ਦਾ ਸੱਠ ਸੱਤਰ ਲਾਉਂਦੇ ਆ।
ਹਾਂ ਹਾਂ 65 ਲੈਂਦੇ 65 60 65।
ਆਹੋ।
ਮੱਝ ਦਾ ਮੈਨੂੰ ਲੱਗਦਾ ਕਿੰਨਾ 70 ਆ ਬਈ?
ਹਾਂ 70 ਹੋ
ਹੂੰ 70 ਲਾਉਂਦੇ ਆ। ਮੱਝ ਦਾ ਮੁੱਲ ਲਏ ਆ ਅਸੀਂ ਹੁਣ
ਹੂੰ।
ਕਿੱਦਾਂ ਦੇ?
ਜੋ ਗਾਂ ਹਟ ਗਈ
ਹਾਂ।
ਅੱਛਾ ਅੱਛਾ।
ਛੱਡੀ ਆ 70 ਰੁਪਈਏ।
ਦੂਜਾ ਫਿਰ ਤੇਥੋਂ ਵੱਡਾ ਕਿ ਛੋਟਾ?
ਉਹ ਮੈਥੋਂ ਇਹ ਬ- ਉਹ ਬਾਹਰ ਉਹ ਮੈਥੋਂ ਵੱਡਾ।
ਕਿਹੜੇ ਥਾਂ ਦਾ?
ਇਹ ਇੱਥੋਂ ਵੱਡਾ।
ਕਿਹੜੇ ਥਾਂ?
ਉਵੇਂ ਨਹੀਂ ਬਾਹਰ ਗਿਆ ਉਹ।
ਹਾਂ।
ਉਹ ਜਿਵੇਂ ਇੱਥੇ ਬੰਬੇ ਆ ਕਿਤੇ ਐ ਜਾਂ ਅੰਮ੍ਰਿਤਸਰ
ਅੱਛਾ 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 ਅੱਛਾ।
ਉਹ ਪਾਠ ਕਰਦਾ ਪਾਠ।
ਕਿਤੇ ਦਿੱਲੀ ਐ ਉਹ ਜਾਣੀ ਕਿ ਉਹ ਆ ਵੀ ਪਾਠ ਅਹ, ਤਾਂ ਪਹਿਲਾਂ ਪਾਠ ਕਰਦਾ ਸੀ ਉਹ ਹੁਣ ਕਥਾ ਕਰਦਾ ਉਹ।
ਅੱਛਾ ਅੱਛਾ ਅੱਛਾ। ਹੂੰ।
ਕਥਾ ਕਰਦਾ ਤੇ ਜਵਾਕਾਂ ਨੂੰ ਸੰਥਿਆ ਦਿੰਦਾ ਉਹ ਕਿਸੇ ਨਾਲ।
ਜਾਣਦਾ ਮੈਂ ਅਵਤਾਰ ਸਿੰਘ ਮਿਲਿਆ ਵੀ ਅਨੰਦਪੁਰ ਸਾਹਿਬ ਮੈਂ।
ਅੱਛਾ।
ਹਾਂ।
ਫਲਾਨੇ ਦਾ ਐਂ ਉੱਥੇ ਜਾਣਾ ਪੈਂਦਾ ਫਿਰ।
ਸਾਡੇ ਆਪਣੇ ਕੋਕਰੀ ਦਾ ਨਾ ਲੰਗਰ ਹੁੰਦਾ ਉੱਥੇ।
ਹਾਂ ਹਾਂ ਹਾਂ।
ਉੱਥੇ ਨਿਹੰਗਾਂ ਦਾ ਬਾਈ ਦਾ ਗੁਰਦੁਆਰਾ ਤੇ ਉਹਦੇ ਨਾਲ ਹੁੰਦਾ ਸਾਡੇ ਹੈਗੇ ਮਹਿਤਾ ਚੌਂਕ ਵਾਲੇ ਆ ਤੇ ਉਹਨਾਂ ਦੇ ਹੁੰਦਾ ਉੱਥੇ ਆਪਣਾ ਲੰਗਰ ਲੱਗਾ ਸਾਡਾ ਸਾਂਝਾ ਹੀ ਹੁੰਦਾ ਕੋਕਰੀ ਦਾ ਮਹਿਣੇ ਕੋਲੇ।
ਅੱਛਾ। ਹੂੰ ਹੂੰ। ਠੀਕ ਆ ਠੀਕ ਹੈ ਠੀਕ।
ਪੰਦਰਾਂ ਸੌ ਰੁਪਈਆ ਲੈਣਾ ਪੈਸੇ ਦਾ।
ਅੱਛਾ।
ਹਾਂ ਹੁਣ ਤਾਂ
ਤੇ ਨਾਲੇ ਇਹ ਕਹਿੰਦੇ ਸੀ 2500 ਰੁਪਈਆ ਵਧਾ ਦੇਣਾ ਕਿ ਐਵੇਂ ਗੱਲਾਂ ਹੀ ਕਰਦੇ ਆ।
ਨਹੀਂ ਨਹੀਂ ਇਹ ਕੋਈ ਗੱਲ ਨਹੀਂ।
ਉਹ ਕੁਛ ਨਹੀਂ ਵਧਾਇਆ ਹਲੇ ਨਹੀਂ ਵਧਾਇਆ ਕੁਛ।
ਹਾਂ?
ਹਲੇ ਨਹੀਂ ਮੈਂ ਕਿਹਾ ਕੁਛ ਵਧਾਇਆ।
ਨਹੀਂ ਬਤਾ
ਹੂੰ।
ਵਧਾ ਤਾਂ ਦੇਊ ਐ।
ਪੰਦਰਾਂ ਸੌ ਮੈਂ ਲਿਆਉਂਗਾ ਦੋ ਤਿੰਨ ਦਿਨ।
ਤੁਹਾਡੇ ਮੈਂ ਕਹਿੰਦਾ ਸਮਾਧ ਦੀਆਂ ਇਹ, ਸਮਾਧ ਵਿਆਹੀਆਂ ਨਾ ਤੁਹਾਡੇ ਪਿੰਡ ਦੀਆਂ ਕੋਈ ਬੁੜੀਆਂ ਬੜੀਆਂ
ਉਹ ਕਹਿੰਦਾ ਵਾਧੂ।
ਉਹ ਕਾਰੀਗਰਾਂ ਨੇ
ਆਹੋ ਵਿਆਹੀਆਂ।
ਹਾਂ।
ਤੇ ਤੇ
ਉਹ ਬਲਬੀਰ ਦੀਆਂ ਕੁੜੀਆਂ ਕਾਰੀਗਰ ਦੀਆਂ।
ਚਾ ਪੰਜ ਕਹਿੰਦਾ 5000 ਮੈਂ ਕਹਿੰਦਾ ਇਕੱਠੀ ਦੇ ਦੇਣੇ ਆ ਸਾਲ ਦੇ ਪੈਸੇ ਨੂੰ ਆਪ ਭਗਵੰਤ ਮਾਨ ਕਹਿੰਦਾ।
ਅੱਛਾ।
ਕਹਿੰਦਾ ਪੰਜਾਹ ਸੱਠ ਹਜ਼ਾਰ ਇਕੱਠੇ ਹੀ ਸੱਟ ਦੇਣਾ ਖਾਤਿਆਂ 'ਚ।
ਠੀਕ ਆ।
ਲੋੜ ਹੀ ਨਹੀਂ ਮਹੀਨੇ ਬਾਅਦ ਬੈਂਕ 'ਚ ਜਾਣ ਦੀ ਕਹਿੰਦਾ।
ਠੀਕ ਆ ਫੇਰ ਤਾਂ ਵਧੀਆ।
ਨਾ ਹਾਂ।
ਕੋਈ ਨਾ ਚੀਜ਼ ਬਣਾ ਲੂ ਕੋਈ ਅਗਲਾ।
ਪੱਕੀ ਆ ਗੱਲ।
ਹੂੰ।
ਇਕੱਠੇ ਪੈਸੇ ਆ ਗਏ ਅਗਲਾ ਸੌ ਕੋ ਕਰ ਲੂ।
ਹਾਂ ਉਹੀ ਤਾਂ ਗੱਲ।
ਐਂ ਖੋਲ ਖੋਲ ਕੇ ਪੈਸੇ ਦੇਣੇ ਉਹ ਫਿਰ ਲੱਜਤ ਨਹੀਂ ਆਉਂਦੀ।
ਮਹੀਨੇ ਮਗਰ ਜਾਣਾ ਪੈਂਦਾ।
ਹੁਣ ਸਾਲ ਦੇ ਉਹਨੇ ਇਕੱਠੇ ਹੀ ਸੱਟ ਦੇਣੇ।
ਤੇ ਉਹ ਜੇ ਦੁਬਾਰੇ ਲੈ ਆਇਆ ਸੀ ਤੂੰ?
ਹੈਂ?
ਦੁਬਾਰੇ ਪੈਨਸਲ ਲੈ ਆਇਆ ਸੀ?
ਨਹੀਂ।
ਚੁੱਪ ਕਰ ਜਾ ਬਈ ਇੱਥੇ ਤੂੰ ਰੌਲਾ ਨਾ ਮਾਰੀ। ਹੋਰ ਅਸੀਂ ਫੜਾ ਦੀ ਸਾਨੂੰ।
ਕਿਹਦੇ ਕਿਹਦੇ ਗਏ? ਗਿਆ ਸੀ ਉਹ ਆਂਦਾ ਆਧਾਰ ਕਾਰਡ ਲਿਆ।
ਅੱਛਾ ਅੱਛਾ।
ਪਤਾ ਨਹੀਂ
ਹਾਂ? ਤੇ ਮੈਂ ਆਖਿਆ ਜਦ ਇਹਨੂੰ ਆਖਿਆ ਮੈਂ ਚੱਕ ਲਿਆ, ਇਹ ਆਂਦਾ ਮੈਂ ਇੱਥੋਂ ਜਾਈਦਾ, ਮੈਂ ਚੱਲ।
ਚਲੋ।
ਫਿਰ ਬਾ ਵੱਡੀ ਬੰਕ ਚੋਂ ਲਿਆ।
ਚਲੋ।
ਨਾ ਉੱਥੋਂ ਲੈ ਕੇ ਤਾਂ ਆਇਆ ਰਾਮਾਂ ਦੇ ਤੁਸੀਂ ਦੂਰੀ ਯਾਰ ਪੈਸਾ।
ਇਹ ਤੁਹਾਡੇ ਬ੍ਰਾਂਚ ਹੈਗੀ ਗੱਗੂ ਇਹਦੀ?
ਉਹ ਦੂਰੀ ਵਾਲਾ ਕਾਨੂੰ ਹਾਂ?
ਹੈ?
ਕਿੰਨੀ ਬ੍ਰਾਂਚ ਕਿਹੜੇ ਕਿਹੜੇ ਦੀ ਆ ਉਹਦੀ?
ਸਾਡੇ?
ਹੂੰ।
ਕੱਲੀ ਉਹਦੇ Sind bank Punjab and Sind bank
ਅੱਛਾ।
ਬਾਗੇ ਵਾਲਾ ਦੂਰ
ਹੂੰ।
ਇਹ ਨਹੀਂ
6 ਕਿਲੋਮੀਟਰ।
ਸਾਡੇ ਬਾਹਲਾ ਨੇੜੇ ਆ ਬਾਗੇ ਵਾਲਾ।
ਇੱਥੇ ਸਾਡੇ ਭਾਣਜੇ ਦੀ ਦੁਕਾਨ ਵੀ
ਚੰਨੂਆਂ ਨੇ ਵੇਚਦੀ ਬਾਹਲਾ ਨੇੜੇ ਆ।
ਹੋਟਲ ਦਾ
ਆ ਇੱਥੇ ਵੀ ਆ ਦੁਕਾਨ।
ਅਹ ਚਾਲੀਆਂ ਕੁ ਮਿੰਟ ਚ ਬਾਗੇ ਵਾਲੇ ਜਾ ਵੜਦਾ
ਕਾਹਦੀ ਬਈ?
ਮੋਟਰਾਂ ਦੀ।
ਬੰਦਾ
ਹਾਂ ਹਾਂ
ਹੈਂ?
ਸਾਈਕਲ ਤੇ।
ਹਾਂ।
ਹੈ ਬਈ ਤੁਹਾਡੇ ਭਾਗ ਬਾਗੇ ਵਾਲਾ ਕਿੰਨੀ ਦੂਰ ਆ?
ਬਾਘੇ ਵਾਲਾ ਹੋਊਗਾ ਸਾਤੋਂ 30 ਕਿਲੋਮੀਟਰ ਬਾਹਰ।
ਹਾਂ।
ਨੇੜੇ ਕਿਹੜਾ ਪੈਂਦਾ ਸ਼ਹਿਰ ਤੁਹਾਨੂੰ?
ਮੋਗਾ।
ਕਿੰਨੇ ਕਿਲੋਮੀਟਰ?
ਉਹ ਹੈਗਾ ਸਾਡੇ 12 ਕਿਲੋਮੀਟਰ ਬਾਹਰ।
ਇਹ ਮੋਗੇ ਵੱਡੀ ਰੇਲ ਵੀ ਆਉਂਦੀ ਆ।
ਹੈਂ?
ਠੀਕ ਆ।
ਤੇ ਜਗਰਾਵਾਂ 10 ਕਿਲੋਮੀਟਰ ਬਾਹਰ
ਵੱਡੀ ਰੇਲ
ਹਾਂ।
ਆਉਂਦੀ ਆ ਰੇਲ।
ਵਿਚਾਲੇ ਬੈਠੇ ਅਸੀਂ।
ਹਾਂ ਹਾਂ ਆਉਂਦੀ ਹੋਊਗੀ।
ਹੈਗਾ ਤੇ ਉੱਥੋਂ
ਤੇ ਧਰਮਕੋਟ ਆ।
ਹਾਂ ਧਰਮਕੋਟ।
ਮੋਗੇ ਜਾਂਦੀ ਕਿਨੂੰ
ਧਰਮਕੋਟ ਸਾਥੋਂ ਹੈਗਾ 6 ਕਿਲੋਮੀਟਰ।
ਉੱਧਰੋਂ ਲੰਘ ਲੰਘ ਜਾਂਦੀਆਂ ਹੋਣਗੀਆਂ ਦ-
ਫਰੀਦਕੋਟ ਜਾਂਦੀ।
ਹੂੰ ਹੂੰ।
ਧਰਮਕੋਟ ਦੇ ਹੈਗੇ ਮੈਨੂੰ ਲੱਗਦਾ ਕਈ ਹਨਾ।
ਹਾਂ।
ਕੰਮ ਲੇਖਕ ਲੁਖਣ
ਕਾ ਕਾਕ ਮੋਗੇ ਰੇਲਾਂ ਬੰਦ ਰੇਲ ਕ ਦੋ ਪੈਂਦਾ ਇੱਕ ਵੱਡੀ ਪੈਂਦੀ ਆ ਮੈਂ
ਹੈਂ?
ਵੀ ਬ- ਰੇਲ ਦੀ ਲੈ
ਸਾਡੇ ਸਾਡੇ ਰੇਲ ਗੱਡੀ ਜੱਤਵਾਲ ਹੈ।
ਹਾਂ।
ਜੱਤਵਾਲ ਖੜਦੀ ਹੁੰਦੀ ਹੈ।
ਹੈਗਾ ਮੋ ਮੋਗੇ
ਹਾਂ ਉਹ
ਅੱਜ ਫੜਾਤੀ
ਜਾਂਦੀ ਹੈ।
ਮੋਗੇ ਲੁਧਿਆਣੇ ਕੀ ਵਾਲਾ ਬਾਈ ਦੇ?
ਜਾ। ਠੀਕ ਹੈ ਠੀਕ ਹੈ।
ਚਾ ਮੰਮੀ ਧਰੀ ਹੋਈ ਆ।
ਮੈਨੂੰ ਕੋਈ ਨਹੀਂ ਚਾਹ ਉੱਥੋਂ ਪੀ ਗਏ ਆ ਸਮੋਂ ਚਾਹ ਦੀ ਫਿਰ ਗੱਲ।
ਬਹਿ ਜਾਓ ਕੋਈ
ਮੈਂ ਤਾਂ ਕਿਹਾ ਚੱਲ ਫੇ ਉਧਰ ਦਾ ਏਰੀਆ ਤੈਨੂੰ ਦਿਖਾਈਏ ਨਾਨਕਸਰ ਮੱਥਾ ਟੇਕਾ ਲੈ ਮਹਿਤੀ ਆਣੇ ਦਿਖਾਵਾਂਗੇ ਤੇਰਾ ਮੱਥਾ।
ਹੋਰ ਮੰਮੀ ਪਿੱਛੇ ਚਾਹ ਬਣ ਗਈ?
ਹੈਗਾ
ਅਸੀਂ ਗੱਲ ਘਟਾਇਆ ਟੋਇਆ ਨਹੀਂ ਤੇਰੇ ਨਾਲ ਮਦਦ ਹੀ ਕਰਾ ਦਿੰਦੇ ਆ ਪਵਾਈ ਦਿੰਦੇ ਹੁਣ ਆਈ ਅਸੀਂ।
ਹਾਂ ਹਾਂ
ਓਏ ਆਹੋ ਚੱਲ ਚੈਣੀ ਦਿੰਦੇ ਅਸੀਂ ਮਿੰਟੋ ਮਿੰਟ ਹੀ।
ਹਾਂ।
ਕਾਹਦਾ ਕੰਮ ਕਰਦਾ ਬਾਈ?
ਮੈਂ ਬਾਈ ਸਾਰਾ ਹੀ ਕਰਦਾ ਮੇਨ ਮੇਨ ਮੇਰਾ ਕੰਮ ਹੈਗਾ ਜੋੜੀਆਂ ਦਾ।
ਤਾਂ ਵੀ ਹੂੰ ਵੈਸੇ।
ਆਹ ਲੱਕੜ ਦਾ ਕੰਮ ਕੋਠੀਆਂ ਦੇ ਠੇਕੇ ਠੁਕੇ ਲਈਦੇ ਆ।
ਲੱਕੜ ਦਾ ਕੰਮ?
ਇੱਟਾਂ ਇੱਟ ਆਹ ਜੋੜੀਆਂ ਜੋੜੀਆਂ ਬਣਾਈ ਦੀਆਂ ਬੈੱਡਾਂ ਦਾ ਕੰਮ ਹੋਰ।
ਪੇਟੀਆਂ ਬਣਾਉਣ ਹਾਂ।
ਹੈ ਘਰਾਂ 'ਚ ਹੀ ਕਰਦਾ ਮੈਂ।
ਠੀਕ ਆ ਬਾ ਬਾ ਢਾਹ ਦੇਣਾ ਕੱਲ੍ਹ ਨੂੰ ਪਰਸੋਂ ਜਾਂ ਅੱਜ ਢਾਹ ਦਿਆਂਗੇ ਇਹਨੂੰ।
ਨਹੀਂ ਵਧੀਆ ਸਗੋਂ ਦੀ ਇਹ ਇਹ ਹੁਣ ਚੋਣ ਲੱਗ ਗਈ ਕਰਕੇ ਆ ਨਾ।
ਤੇ ਉਹਦਾ ਹੁਣ ਦੂਜਾ ਪਾਵਾਂਗੇ ਬਈ ਉਹ ਜਿਹੜੀ ਆ ਲੋਹੇ ਦੀ ਆ ਪਈ ਹੈ ਜਿਹੜੀ ਤੂੰ ਨਹੀਂ।
ਲੋਹੇ ਦੇ ਪਾਉਣੇ ਆ ਰੜ।
ਆ ਉਹਦੇ ਥੱਲੇ ਉਹ ਲਾਵਾਂਗੇ ਦੂਜੀ ਉਹ ਜਿਹੜੀ ਕੀ ਹੁੰਦੀ ਹੈ ਗੁੱਦ ਜੀ।
ਹੂੰ।
ਉਹਦੇ ਨਾਲ ਤਪਦੀਆਂ ਨਹੀਂ ਇਹ। ਬਾਕੀ ਤਪ ਆਏ ਆ ਨਾ ਕੂਲਰ ਲਾ ਦੇ ਗਰਮੀ 'ਚ।
ਆਹੋ ਨਹੀਂ ਹੁਣ ਤਾਂ ਗਾਂਹ ਇਉਂ ਆ ਗੱਗੂ ਆ ਆਉਂਦੇ ਆ ਪੁੱਤ ਉਹ ਦੂਜਾ ਆਪਣਾ ਸਿਆਲ ਹੁਣ ਤਾਂ ਨਹੀਂ ਪਤਾ ਲੱਗਣਾ।
ਤਪਦਾ ਹੀ ਨਹੀਂ। ਸਿਆਲ ਆਉਂਦਾ। ਹਾਂ।
ਏਸੀ ਲਾ ਏਸੀ ਲਾ ਦੇ।
ਇਹ ਮੁੜ ਕੇ ਜਦੋਂ ਗਰਮੀਆਂ ਆ ਜਾਂਦੀਆਂ ਉਦੋਂ ਤਪਣ ਲੱਗ ਜਾਂਦੇ।
ਉਦੋਂ ਪਤਾ।
ਇਹ ਹੈ?
ਹੂੰ।
ਆਹੋ ਆਹੋ। ਉਹ
ਉਦੋਂ ਫਿਰ ਕੂਲਰ ਲਾ ਦੇ।
ਉਦੋਂ ਲਾ ਦੇ।
ਤੇ ਲੋਹੇ ਦੀਆਂ ਨੇ ਤੇ ਤਪਣੇ ਹੀ ਆ ਫਿਰ।
ਅੱਗੇ ਪਾਉਂਦੇ ਸੀ ਆਪਣੀਆਂ ਸੀਮੈਂਟ ਦੀਆਂ ਉਹ ਊਂ ਕੋਈ ਗੁਆਂਢੀ ਇੱਟ ਮਾਰਦਾ ਸੀ ਵੇਚਦੀ ਨਿਕਲ ਜਾਂਦੀ ਸੀਗੀ।
ਆਹੋ।
ਹਾਂ।
ਉਹ ਜੱਬ ਖਾਂਦਾ ਹੀ ਸੀ ਉਹ
ਨਹੀਂ ਆ ਵੀ ਗੜੇ ਗੜੇ ਵੀ ਬਣ ਦਿੰਦੇ ਆ।
ਮਿੱਟੀ ਪਈ ਹੋਵੇ ਫੇਰ ਨਹੀਂ ਕੁਛ ਹੁੰਦਾ।
ਭੰਨ ਦਿੰਦੇ ਭੰਨ ਦਿੰਦੇ
ਆਹੋ।
ਗੜੇ ਵੀ ਬਣ ਦਿੰਦੇ ਆ।
ਹਾਂ।
ਮਿੱਟੀ ਪਾਈ ਹੋਵੇ ਉੱਤੇ।
ਇਹ ਖੁੱਲਾ ਖੁੱਲਾ ਭਾਰਾ ਰੱਖਾਂਗੇ ਆ। ਆ ਮਿੱਟੀ ਭਾਰੇ ਆ ਨਾ ਜਾਂ ਥੋੜੀ ਥੋੜੀ
ਹਾਂ ਮਿੱਟੀ ਪਾ ਦੇ ਪਲੋਂ ਵਾਲੀ।
ਇਹ ਤਾਂ ਹੁਣ ਪਰਨਾਲਾ ਵੀ ਲੱਗ ਜਾਂਦਾ ਇਹਨਾਂ ਨੂੰ ਜੇ ਇੱਕ ਸਾਈਡ ਤੇ ਲਾਉਣਾ ਹੋਵੇ ਆ ਚਾਦਰਾਂ ਨੂੰ।
ਆਹੋ।
ਹਾਂ ਹਾਂ।
ਵਿਚਾਲੇ ਪੈਪ ਪਾੜ ਕੇ ਵਿਚਾਲੋਂ ਤੇ ਇੱਕ ਥਾਂ ਉਧਰਲੇ ਪਾਸੇ ਨਿਕਲ ਮੂਹਰੋਂ ਪੈਪ ਚਾੜ ਦੇ।
ਆਹੋ ਹਨਾ। ਪਰ ਇਹ ਦੂਜੀਆਂ ਇਹ ਉਵੇਂ ਉਹ ਠੀਕ ਆ, ਉਹ ਮੁੜਮੀਆਂ ਇਹ ਡਿਜ਼ਾਈਨ ਵਾਲੀਆਂ।
ਨਹੀਂ ਕੋਈ ਹੋਵੇ ਭਾਵੇਂ। ਅੱਛਾ ਅੱਛਾ ਉਹ ਮੋੜਮੀਆਂ ਜੀਆਂ।
ਤੇ ਆਹ ਖੁੱਲ ਭਾਰਾ ਕਰ
ਲੋਹੇ ਦੇ
ਆਹੋ।
ਦਿਆਂਗੇ ਆ ਇੱਧਰ ਮੂਹਰਲੀ ਕੰਧ ਢਾ ਦਿਆਂਗੇ।
ਅੱਛਾ।
ਲੋਹੇ ਦੇ।
ਹੂੰ। ਖੁੱਲ ਭਾਰਾ ਹੋ ਜੂ ਸਿੱਧਾ। ਹਵਾ ਪੈਂਦੀ ਹੋਈ ਸਿਆਲ ਚ ਵੀ ਐ ਲੀੜਾ ਮੂਹਰੇ ਪਾਤਾ ਹਰਾ ਜਿਹਾ ਉਹ ਵਧੀਆ ਹੋ ਪਿਆ ਕੂਲਰ ਲਾ ਕੇ ਗਰਮੀ ਚ।
ਰਹਿ ਕੇ ਇਹ ਜੇ ਰਾਜੀ ਹੈ ਯਾਰ।
ਹਾਂ?
ਖੁੱਲੇ ਡੁੱਲੇ ਚ ਰਹਿ ਕੇ ਰਾਜੀ ਹੈ।
ਇਹ ਨਾ ਜਿਹੜੇ ਅਹ, ਦੂਜਾ ਰਾਮੇ ਜਿਹੜੇ ਬਜ਼ੁਰਗ ਹੁੰਦੇ ਨਾ ਸਾਡਾ ਮੇਰਾ ਡੈਡੀ ਵੀ ਇਹਦੇ ਵਰਗਾ ਹੀ ਆ।
ਹਾਂ ਹਾਂ।
ਉਹ ਵੀ ਇੰਨੀ ਕੁ ਉਮਰ ਦਾ ਹੀ ਆ।
ਪੱਕੇ ਥਾਂ 'ਚ ਵੜਦੇ ਹੀ ਨਹੀਂ। ਆਹ ਇਹਦੇ ਵਾਸਤੇ ਬੈਠਕ ਪਾਈ ਪੱਕੇ ਥਾਂ 'ਚ ਵੜਿਆ ਹੀ ਨਹੀਂ, ਉਵੇਂ ਹੀ ਪਈ ਆ।
ਆ ਕਿਹੜਾ ਪੈ ਗਿਆ
ਆਈ ਆ ਬਸ।
ਆ ਸਾਹਮਣੇ ਬੈਠ ਕੇ
ਸਾਡਾ ਬਜ਼ੁਰਗ ਆ ਉਹ ਵੀ ਆਈ ਆਈ ਰਹਿ ਕੇ ਖੁਸ਼ ਆ ਉਹ
ਇਹ ਕਹਿੰਦਾ ਮੈਂ ਕੱਚੇ 'ਚ ਪਿਸ਼ਾਬ ਕਰਨਾ ਸੌਖਾ, ਥੁੱਕਣਾ ਥੱਕਣਾ ਸੌਖਾ, ਹੋਰ ਕੋਈ ਗੱਲ ਨਹੀਂ ਇਹਨੂੰ ਆਹੀ।
ਹਾਂ ਯਾਰ ਇੱਥੇ ਪੈ ਜਾਈਦਾ।
ਇੱਕ ਇੱਥੇ ਊਂ ਮੂੰਹ ਮੱਥੇ ਲੱਗਦੇ ਬੰਦੇ।
ਹਾਂ ਆਉਂਦੇ ਜਾਂਦੇ।
ਨਹੀਂ ਇਹਨੂੰ ਆ- ਇਹਨੂੰ ਮਸਾ ਅਸੀਂ ਆਖਿਆ ਵੀ ਭੈੜਾ ਲੱਗਦਾ ਵੀ ਤੂੰ ਆ ਆਪਾਂ ਬੜ ਕਰਕੇ ਮਸਾ ਮੰਨਿਆ ਹੈ।
ਹੋਰ ਇੱਥੋਂ ਬਾ ਤੇ ਫਿਰ ਦੂਜਾ ਚਮਚਾ ਚੁਮਚਾ ਲਾ ਲੈਂਦਾ ਕਿ ਨਹੀਂ?
ਨਾ ਬਈ
ਚਲੋ ਚੰਗੀ ਗੱਲ।
ਪਹਿਲਾਂ ਲਾਉਂਦਾ ਸੀ।
ਅੱਛਾ।
ਨਾ ਪਹਿਲਾਂ। ਉਹ ਲੱਤ ਦੀ ਤੇ ਚਾਰ ਕਿਲੋ ਨੂੰ ਉੱਥੇ ਫਿੱਟੀ ਸੀ।
ਹੂੰ।
ਆ ਬੀਕਾਨੇਰ ਆ ਆ ਆ ਆ ਦੇਖ ਆ ਦੇਖੀ ਬਈ ਹੱਥ ਲਾ ਕੇ ਆ ਹੱਡ ਨਿਕਲ ਆ
ਆ ਮੈਂ ਦਾਰੂ ਵੀ ਮੰਨ ਗਿਆ ਹੁਣ।
ਹੂੰ
ਹਾਂ
ਉਹਨੇ ਪੋਤ ਪੁੱਛਿਆ ਸੀ।
ਹੂੰ।
ਹੱਡ ਨਿਕਲ ਗਿਆ।
ਇਹ
ਬਾਈ ਇਹਨੇ ਪੋਤ ਪੁੱਛਿਆ
ਇਹ ਇਹ ਲੱਕ ਨਾਲੋਂ ਲੈ ਗਿਆ।
ਐ।
ਇਹ ਇਹ ਸਕੰਜੀਆਂ ਲਾ ਦਿੰਦੇ ਇੱਥੇ ਜਿਹੜੀਆਂ ਅਸੀਂ ਲਾਉਂਦੇ ਹੁੰਦੇ ਆ ਸਰਮੇਕੇ ਨੂੰ।
ਹੈ
ਉਹ ਲਾ ਦੇ ਫੱਟੀ ਲਾ ਕੇ।
ਇਹ ਚਾਹਤਾ ਤਾਂ ਹੈ ਨਹੀਂ ਗਾ। ਛੋਟੀ ਨਾ ਤੁਰੇ ਫਰੀਦਾ ਹੁਣ ਤਾਂ ਬੈਠਾ ਹੀ ਆ ਮੰਜੇ ਤੇ ਸਾਲ ਹੋ ਗਏ
ਅੱਛਾ। ਨਹੀਂ ਆਮ ਫੇਰ ਵੀ ਤੂੰ ਕਾਇਮ ਆ ਆਮ ਨਾ ਤੇਰੀ ਕੁ ਉਮਰ ਦੇ ਨਾ ਜਿਹੜੇ ਬੰਦੇ
ਤੇ ਹੋਰ?
ਹਾਂ।
ਵੇਖੀ ਦੇ ਆ ਆਮ ਬੁਰਾ ਹਾਲ ਹੀ ਆ ਫੇਰ ਵੀ ਤੂੰ ਪੂਰਾ ਐਨ ਗੜਕ ਚ ਹੈਗਾ।
ਇਹ ਸੇਵਾ ਕਰਦੇ ਆ।
ਸੇਵਾ ਸੂਵਾ ਮਾਲਕ ਦੀ ਕਿਰਪਾ ਤੇਰੇ ਤੇ।
ਹਾਂ ਹਾਂ।
ਪਸ਼ੂ ਰੱਖੇ ਵੇ ਆ।
ਨਹੀਂ ਨਹੀਂ।
ਹੂੰ।
ਹਾਂ।
ਉਹ ਕੋਈ ਰੋਗ ਨਹੀਂ।
ਹੂੰ।
ਆ ਰੋਗ ਨਹੀਂ ਬਸ ਵੱਡੀ ਗੱਲ ਤਾਂ।
ਹੂੰ।
ਇੱਕ
ਮੇਰਾ ਨਾ ਡੈਡੀ ਇਹਦੇ ਆਂਦਾ ਉਹ ਉਹਨੇ ਅੱਜ ਤੱਕ ਤੂੰ ਹਿਸਾਬ ਲਾ ਲਾ ਕੋਈ ਗੋਲੀ ਨਹੀਂ ਖਾ ਕੇ ਵੇਖੀ ਸਿਰ ਦੁਖਦੀ ਦੀ ਜਮਾਂ ਹੀ।
ਤਕਲੀਫ ਹੂੰ।
ਉਹ ਮੇਰੇ ਵਾਂਗੂ
ਕੱਲੀ ਇੱਕ ਉਹਨੂੰ ਚਾਹ ਦਾ ਆਇਆ ਵਾ ਬਸ।
ਆ ਬਾਬਾ ਆਈ ਮਾਂ ਕਰਦਾ ਸੀ।
ਹੂੰ।
ਹਾਂ ਚਾਹ ਮਿਲ ਜਾਏ ਰੋਟੀ ਮਿਲ ਜਾਏ ਥੋੜੀ ਹੈ ਤੇ ਗੋਲੀਆਂ ਵਾਲੇ ਉੱਥੇ ਖਾਣਾ ਚ ਪਏ ਆ।
ਹੂੰ।
ਕੋਈ ਤਕਲੀਫ ਨਹੀਂ ਇਹਨੂੰ ਸਿਰ ਦੀ ਕੋਈ ਵੀ ਸਰੀਰ ਦੀ ਜਾਣੀ ਕਿ ਤਕਲੀਫ ਨਹੀਂ।
ਹੂੰ ਹੂੰ ਹੂੰ।
ਤੇ ਦੂਜਾ ਹਾਂ ਇੰਨਾ ਵੀ ਲੋਕਾਂ ਦੇ ਗੋਡੇ ਦੁਖਣ ਲੱਗ ਜਾਂਦੇ ਇਹਦੇ ਗੋਡੇ ਵੀ ਨਹੀਂ ਦੁਖਦੇ।
ਆ ਗੋਡੇ
ਨਾ।
ਬਾ ਉਹਦਾ ਗੱਲ ਕਰੇ ਡਿੱਗਿਆ ਕਰਕੇ ਇਹਦਾ ਪੱਟ ਟੁੱਟਿਆ ਪਹਿਲਾਂ ਦਾ ਉਦੋਂ ਕੋਈ ਇਹ ਤੋਂ ਨਹੀਂ।
ਹੂੰ। ਇਹ ਡਿੱਗ ਕਿਵੇਂ ਪਿਆ ਸੀ?
ਡਿੱਗਿਆ ਨਹੀਂ ਮੈਂ ਮੈਨੂੰ ਲਾ ਕੇ ਪਾ।
ਅੱਛਾ।
ਸਾਡੇ ਉੱਥੇ ਪੰਤਾਲੀ ਹਜ਼ਾਰ ਰੁਪਈ ਬੀਕਾਨੇਰ ਤੇ ਮੈਂ ਗਿਆ ਬਖਾਉਣ ਲੱਤ ਤੇ ਮੈਨੂੰ ਆਦਾ ਇਹਦੇ ਤੇ ਧਰ ਕੇ ਨਾ ਲੱਤ ਤੇ ਆ ਆ ਤਿੰਨ ਹਜੋਕੇ ਮਾਰਤੇ ਤੇ ਪੱਟ ਨਿਕਲ ਗਏ।
ਅੱਛਾ। ਹੂੰ। ਅੱਛਾ।
ਉਹ ਉਹਦਾ ਨਾਮ ਮਹਿੰਦਰ ਦਾ ਕਮੋ।
ਅੱਛਾ।
ਪੰਤਾਲੀ ਹਜ਼ਾਰ ਰੁਪਈਆ ਸਾਡੇ ਕੋਲ ਬੀਕਾਨੇਰ ਖੇਤੀਬਾੜੀ।
ਠੀਕ ਹੈ।
45 ਆਰ ਵੀ ਪਿੰਡ ਆ।
ਹਾਂ ਕਹਿੰਦਾ ਡਬਲ ਆ
ਅੱਛਾ ਅੱਛਾ।
ਉਹਨੇ ਹਜੋਕਾ ਮਾਰਤਾ ਤੇ ਤੋੜਤਾ ਹੈ।
ਗੁਰਦੁਆਰਾ ਨਾਲ। ਉਹਨੇ ਉੱਥੋਂ ਪੱਟ ਨਿਕਲ ਗਿਆ।
ਹੂੰ।
ਤੇ ਮੁੜ ਕੇ ਤੂੰ
ਮੇਰਾ ਤਾਂ ਰਾਤ ਕਰਤਾ ਮਾਤਾ ਜਾ ਰੋਣ ਲੱਗ ਗਿਆ।
ਅਹਾਂ
ਹਾਂ ਪੀੜ ਪਈ ਪਰ
ਤੇ ਤੂੰ ਲਾ ਇਲਾਜ ਕਰਾਇਆ ਨਹੀਂ ਕੋਈ ਹਸਪਤਾਲ ਚ ਹੋਰ ਕਿਤੇ?
ਇਹ ਹਸਪਤਾਲ ਵਾਲਾ ਕੰਮ ਨਹੀਂ ਸੀ।
ਉਹ ਆਹੋ ਕਿਹੜਾ ਇਹ ਵੀ ਗੋਲੀਆਂ ਸੀਗੀਆਂ ਵੀ ਉਹਦੀਆਂ ਸਾਈਕਲ ਦੀਆਂ ਵਿੱਚ ਪਾਉਣੀਆਂ।
ਹਾਂ ਹਾਂ ਇਹ ਜਦੋਂ ਪੱਟ ਟੁੱਟ ਗਿਆ ਤੇ ਚਾਰ ਕੁ ਦਿਨ ਤਾਂ ਮੈਂ ਮੈਂ ਕਹਿੰਦਾ ਸੀ ਮਾਰਦਾ ਆ ਪੌਗਾ ਕਿ ਦਾਰੂ ਕਰ ਨੇ ਰਾਤ ਨੂੰ ਉਹਨੇ ਘਰੇ ਕਢਾ ਦੇਣੀ ਆ ਪੀ ਕੇ ਹੱਥ ਨੇ ਤੇ ਮੈਂ ਹਾਂ ਸੌਂ ਜਾਂਦਾ।
ਘਰ ਦੀ ਦਾਰੂ ਪੀਂਦਾ ਸੀ।
ਨਹੀਂ ਠੇਕੇ
ਠੇਕੇ ਦੀ।
ਹਾਂ ਫਿਰ ਮੈਂ ਹਟ ਗਿਆ। ਜਦੋਂ ਪੀ ਪੀ ਪੈਣੋਂ ਹਟ ਗਈ ਮੈਂ ਹਟ ਗਿਆ।
ਨਹੀਂ। ਪਊਆ ਪੀਂਦਾ ਸੀ ਪਊਏ ਤੋਂ ਵੱਧ।
ਨਾ।
ਪਊਆ।
ਹਾਂ ਉਹ ਆਪ ਫੜਾਇਆ ਹੁੰਦਾ ਸੀ ਮੈਨੂੰ।
ਕਿੰਨੇ ਕੁ ਦਿਨ ਪੀਤੀ? ਮਹੀਨਾ?
ਚਾਰ ਦਿਨ।
ਚਾਰ ਦਿਨ। ਚਾਰ ਇੱਕ ਬੋਤਲ ਪੀ ਗਿਆ।
ਫੇਰ ਤਾਂ ਦਵਾਈ ਸਮਝ ਕੇ ਲਈ ਆ।
ਆ ਦਵਾ ਤੇ ਰਾਮ ਆ ਗਿਆ ਨਾ।
ਉਹ ਤਾਂ ਫਿਰ ਊਂ ਤਾਂ ਨਹੀਂ ਪੀਤੀ ਦਾਰੂ।
ਹੂੰ।
ਹਾਂ ਠੀਕ ਆ।
ਮੈਂ ਕਹਿੰਦਾ ਕਿ ਉਹਦੇ ਹੀ ਰਾਮ ਆ ਗਿਆ ਪੀੜ ਹਟ ਗਈ।
ਠੀਕ ਹੈ।
ਤੇ ਪੱਟੀ ਪੱਟੀ ਬੰਨੀ ਰੱਖੀ ਹੂੰ।
ਅੱਛਾ।
ਤੇ ਪੋਸਟ ਪੋਸਟ ਕਿਦੋਂ ਛੱਡਿਆ ਸੀ ਹੁਣ?
ਉਹ ਬਹੁਤ ਨਹੀਂ ਖਾਂਦਾ ਮੈਂ।
ਖਾਂਦਾ ਨਹੀਂ ਪਾਪਾ ਕਹਿੰਦਾ ਮੈਂ ਤਾਂ ਦਿੰਦਾ ਰਿਹਾ ਚਮਚਾ।
ਨਾ। ਨਾ ਮੈਨੂੰ ਵੀ ਤੇਰੀ ਚਰਚਾ ਇਹ ਹਾਂ ਖਾਂਦਾ। ਮੈਂ ਨਹੀਂ ਖਾਂਦਾ ਯਾਰ ਇਹਦਾ ਕੋਈ ਨਸ਼ਾ।
ਹਮ,
ਹੈਗਾ ਹਾਂ।
ਆਈ।
ਇਹ ਜਿਹੜਾ ਖਾ ਲੈਂਦਾ ਉਹ ਛਾਲਾਂ ਮਾਰਦਾ ਪੁੱਠੀਆਂ ਪਤਾ ਨਹੀਂ।
ਹਾਂ ਕੀ ਕਰੂਗਾ ਪੁੱਠੀਆਂ ਮਾਰ ਕੇ? ਹਜ਼ਾਰ ਪੰਦਰਾਂ ਪੰਦਰਾਂ ਸੋਲਾਂ ਸੌ ਨੂੰ ਕਿੱਲੋ।
ਹੂੰ।
ਠੀਕ।
ਕਿੰਨੇ ਨੂੰ? 5000 7000 ਨੂੰ 5 7000 ਨੂੰ ਕਿਲੋ।
ਉਹ ਵੀ ਕਿਉਂ ਭਾਈ ਉਹ ਵੀ ਚੋਰੀਆਂ ਦਿੰਦੇ ਆ।
ਆਹੋ।
5 7000 ਨੂੰ ਕਿਲੋ ਹੁਣ ਉਹ ਜਮਾਨੇ ਗਏ ਜਿਹੜੇ
ਫੜੇ ਗਏ ਫੜੇ ਗਏ ਕਈ।
ਤੇ ਹੁਣ ਤਾਂ ਪੁਲਿਸ ਵਾਲਿਆਂ ਤੇ ਹੀ ਨਿਕਲਦਾ ਇਹ।
ਹਾਂ?
ਪੁਲਿਸ ਵਾਲਿਆਂ ਤੇ ਹੀ ਨਿਕਲਦਾ ਮੈਂ ਕਿਹਾ ਇਕੱਠਾ ਕੀਤਾ ਵਾ।
ਆਹੋ ਆਹੋ ਤੇਰੀ ਵਾਲੀ ਗੱਲ ਆ।
ਆਹੋ।
ਹਾਂ।
ਉਹ ਕੀ ਲੈਣਾ ਆਪਾਂ ਤਾਂ ਕਹਿੰਦੇ ਜਿਹੜਾ ਬਚੇ ਚੰਗਾ ਹੀ ਆ।
ਆ ਵਧੀਆ ਵਧੀਆ।
ਇਹ ਅ, ਕੋਈ ਨਸ਼ਾ ਜਾਂ ਮਾੜਾ ਹੀ ਆ।
ਨਾ ਮਾੜਾ ਹੀ ਮਾੜਾ।
ਮਾੜਾ ਮੈਂ ਮੈਂ ਸਹੀ ਗੱਲ ਹੈ ਬਈ।
ਹਾਂ ਫੜੀ ਆਉਂਦੇ ਨਸ਼ੇ ਨੂੰ। ਨੁਕਸਾਨ ਤਾਂ ਨਹੀਂ ਆਪਣੇ ਮੌਕੇ ਨਹੀਂ ਹੋਇਆ ਬਾਲਾ।
ਪਾਣੀ ਨਾਲ?
ਨਹੀਂ ਨਹੀਂ ਹੋਇਆ ਨਹੀਂ।
ਇਹਦਾ ਫੇਰ।
ਹੂੰ।